ਕਾਂਗਰਸ ਤੋਂ ਸਾਬਕਾ ਵਿਧਾਇਕ ਰਾਣਾ ਗੁਰਜੀਤ ਸਿੰਘ ਸੋਢੀ ਦੇ ਵੱਲੋਂ ਕਾਂਗਰਸ ਦੇ ਨੇਤਾ ਨਵਜੋਤ ਸਿੰਘ ਸਿੱਧੂ ਦੇ ਉੱਤੇ ਵਿਸ਼ੇਸ਼ ਟਿੱਪਣੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਦੀ ਰਿਹਾਈ ਨੂੰ ਲੈ ਕੇ ਕਿਹਾ ਗਿਆ ਹੈ ਕਿ ਨਵਜੋਤ ਸਿੰਘ ਸਿੱਧੂ ਦੀ ਰਿਹਾਈ ਦੇ ਉੱਤੇ ਤਾਂ ਸਰਕਾਰ ਹੀ ਜਵਾਬਦੇਹ ਹੈ, ਪਰ ਜਿਨ੍ਹਾਂ ਦੇ ਵੱਲੋਂ ਬੋਰਡ ਲਗਾ ਕੇ ਨਵਜੋਤ ਸਿੰਘ ਸਿੱਧੂ ਦੀ ਰਿਹਾਈ ਦੀ ਉਮੀਦ ਕੀਤੀ ਜਾ ਰਹੀ ਹੈ, ਉਹ ਲੋਕ ਖੁਦ ਵੀ ਦੱਸ ਸਕਦੇ ਨੇ ਕਿ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦਾ ਪ੍ਰਬੰਧ ਕਿਉਂ ਕੀਤਾ ਗਿਆ। ਰਾਣਾ ਗੁਰਜੀਤ ਸੋਢੀ ਨੇ ਗਣਤੰਤਰਤਾ ਦਿਵਸ ਦੇ ਮੌਕੇ ਦੇਸ਼ ਵਾਸੀਆਂ ਨੂੰ ਵਧਾਈਆਂ ਦਿੰਦੇ ਹੋਏ ਕਿਹਾ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਪੁਲਿਸ ਬਲ ਅਤੇ ਨਿਚਲੇ ਰੈਂਕ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਦਾ ਮਨੋਬਲ ਕਮਜ਼ੋਰ ਨਾ ਕੀਤਾ ਜਾਵੇ, ਕਿਉਂਕਿ ਇਸ ਦੇ ਨਾਲ ਉਹਨਾਂ ਦੀ ਕਾਰਵਾਈ ਪ੍ਰਭਾਵਿਤ ਹੁੰਦੀ ਹੈ।
ਰਾਣਾ ਜੀ, ਅੱਜ 74 ਦਾ ਜਿਹੜਾ ਦਿਵਸ ਜਿਹੜਾ ਮਨਾਇਆ ਜਾ ਰਿਹਾ, ਕੀ ਕਹੋਗੇ?
ਮੈਂ ਜਿੱਦਣ ਦਾ ਕਪੂਰਥਲੇ ਆਇਆ, ਅੱਜ 25 ਸਾਲ ਹੋ ਗਏ ਤੇ ਹਰ ਸਾਲ ਆਪਣੇ ਦਫ਼ਤਰ ਦੇ ਵਿੱਚ, ਬੱਸ ਸਟੈਂਡ ਦੇ ਉੱਤੇ ਔਰ ਕੁਸ਼ਟ ਆਸ਼ਰਮ ਦੇ ਵਿੱਚ ਆਪਣੇ ਵੱਲੋਂ ਤੁੱਛ ਜਿਹੀ ਭੇਟ ਲੈ ਕੇ ਜਾ ਕੇ ਉਹਨਾਂ ਕੋਲ ਜ਼ਰੂਰ ਜਾਣਾ, ਉਹਨਾਂ ਨੂੰ ਵਧਾਈਆਂ 15 ਅਗਸਤ ਦੀਆਂ ਔਰ ਗਣਤੰਤਰ ਦਿਵਸ ਦੀਆਂ ਦੇਣਾ। ਇਹ ਬਹੁਤ ਕੁਰਬਾਨੀਆਂ ਦੇ ਕੇ, ਤਸ਼ੱਦਦ ਸਹਿ ਕੇ ਅਸੀਂ ਇਹ ਆਜ਼ਾਦੀ ਲਈ ਔਰ ਇਹ ਗਣਤੰਤਰ ਦਿਵਸ ਸਾਡਾ ਜਦੋਂ ਸਥਾਪਿਤ ਹੋਇਆ ਹਿੰਦੁਸਤਾਨ ਆਜ਼ਾਦ ਹੋਣ ਤੋਂ ਕੁਝ ਸਾਲ ਬਾਅਦ, ਤੇ ਉਹ ਹਰ ਸਾਲ ਮਨਾਈਦਾ ਆਪਣੇ ਆਪਣੇ ਹਿਸਾਬ। ਜਦੋਂ ਸਰਕਾਰ ਹੁੰਦੀ ਆ ਤੇ ਆਪਾਂ ਸਟੇਡੀਅਮ ਚੋਂ ਜਾ ਕੇ ਮਨਾਈਦਾ, ਅਦਰਵਾਈਜ਼ ਇੱਥੇ ਜ਼ਰੂਰ ਮਨਾਈਦਾ। ਮੇਅਰ ਸਾਹਿਬ ਆਪਣੇ ਕਾਰਪੋਰੇਸ਼ਨ 'ਚ ਝੰਡਾ ਤਾਂ ਲਹਿਰਾ ਕੇ ਆਏ ਨੇ। ਮੈਂ ਇਸ ਮੁਬਾਰਕ ਦਿਹਾੜੇ ਤੇ ਸਾਰੇ ਪੰਜਾਬ ਅਤੇ ਹਿੰਦੁਸਤਾਨ ਦੇ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਬਹੁਤ ਕੁਰਬਾਨੀਆਂ ਦੇ ਬਾਅਦ ਜੇਲ੍ਹਾਂ 'ਚ ਸਾਡੇ ਲੋਕ ਰਹੇ, ਸ਼ਹਾਦਤਾਂ ਦਿੱਤੀਆਂ ਤੇ ਇਹ ਆਜ਼ਾਦੀ ਮਿਲੀ। ਔਰ ਅੱਜ ਸਾਡੀ ਜਿਹੜੀ ਸੈਨਾ ਆ, ਉਹਦੀ ਤਾਰੀਫ ਜ਼ਰੂਰ ਕਰਾਂਗਾ ਕਿ ਪੰਜਾਬ ਰੈਜੀਮੈਂਟ ਨੇ ਚੀਨੀਆਂ ਨੂੰ ਜਿਵੇਂ ਭਜਾਇਆ, ਇਹ ਆਪਣੇ ਆਪ 'ਚ ਮਿਸਾਲ ਹੈ। ਡਾਂਗਾਂ 'ਚ ਤੇ ਆਪਣੀ ਭਾਸ਼ਾ ਜਿਹੜੀ ਬੋਲਦੇ ਹੁੰਦੇ ਪੰਜਾਬੀ, ਉਹ ਬੋਲ ਕੇ ਭਜਾਇਆ। ਸਾਡੇ ਹਿੰਦੁਸਤਾਨ ਦਾ ਸਿਰ ਉੱਚਾ ਹੋਇਆ ਔਰ ਉਹ ਰੰਗਰੇਟੇ ਗੁਰੂ ਦੇ ਬੇਟੇ ਸੀ ਜ਼ਿਆਦੇ ਉਹਨਾਂ 'ਚ।
ਉਹਨਾਂ ਲੋਕਾਂ ਨੇ ਭਜਾਇਆ। ਇਹ ਹਿੰਦੁਸਤਾਨ ਦੀ ਫੌਜ ਨੂੰ ਔਰ ਹਿੰਦੁਸਤਾਨੀਆਂ ਨੂੰ ਉਹਨਾਂ ਤੇ ਬੜਾ ਗਰਵ ਹੈ। ਉਸੇ ਨਾਲ ਮੈਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਕਿ ਮੇਰੇ ਦੇਖਣ 'ਚ ਆ ਰਿਹਾ ਕਿ ਪੁਲਿਸ ਕਈ ਦਫਾ ਪੁਲਿਸ ਕਾਡਰ ਜਿਹੜਾ ਹੈ ਥੱਲਲੇ ਲੈਵਲ ਦਾ, ਉਹਨਾਂ ਦਾ ਮੋਰਾਲ ਉੱਪਰ ਚੱਕਣ ਦੀ ਲੋੜ ਹੈ। ਉਹ ਕੌਣ ਚੱਕਣਗੇ? ਜਿਹੜੇ ਕੁੜਤੇ ਪਜਾਮੇ ਮੇਰੇ ਵਾਂਗਰ ਚਿੱਟੇ ਪਾਉਂਦੇ, ਕਿਸੇ ਵੀ ਪਾਰਟੀ ਦੇ ਹੋਣ, ਔਰ ਜਿਹੜੀ ਪਾਰਟੀ ਦਾ ਰਾਜ ਹੋਵੇ ਉਹਦੀ ਡਿਊਟੀ ਵੱਧ ਹੁੰਦੀ ਆ, ਬਾਕੀਆਂ ਨੂੰ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ। ਪੁਲਿਸ ਦਾ ਲੋਅਰ ਲੈਵਲ ਦੇ ਉੱਤੇ ਮੋਰਾਲ ਡਾਊਨ ਹੋਣਾ ਸੂਬੇ ਲਈ ਚੰਗਾ ਨਹੀਂ। ਔਰ ਮੈਂ ਉੱਪਰਲੇ ਅਫਸਰਾਂ ਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਅੱਜ ਗਣਤੰਤਰ ਦਿਵਸ ਹੈ ਤੇ ਮੇਰੀ ਇੱਕ ਬੇਨਤੀ ਆ ਕਿ ਸਾਡੀ ਪੁਲਿਸ ਦਾ ਮੋਰਾਲ ਤੁਸੀਂ ਵੀ ਯੋਗਦਾਨ ਪਾਓ, ਪੁਲਿਸ ਦਾ ਮੋਰਾਲ ਛੋਟੇ ਲੈਵਲ ਤੇ ਜਿੱਦਾਂ ਪੁਲਿਸ ਦਾ ਲੋਅਰ ਲੈਵਲ ਦੇ ਉੱਤੇ ਮੋਰਾਲ ਡਾਊਨ ਹੋਣਾ ਸੂਬੇ ਲਈ ਚੰਗਾ ਨਹੀਂ। ਔਰ ਮੈਂ ਉੱਪਰਲੇ ਅਫਸਰਾਂ ਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਅੱਜ ਗਣਤੰਤਰ ਦਿਵਸ ਹੈ ਤੇ ਮੇਰੀ ਇੱਕ ਬੇਨਤੀ ਆ ਕਿ ਸਾਡੀ ਪੁਲਿਸ ਦਾ ਮੋਰਾਲ ਤੁਸੀਂ ਵੀ ਯੋਗਦਾਨ ਪਾਓ, ਪੁਲਿਸ ਦਾ ਮੋਰਾਲ ਛੋਟੇ ਲੈਵਲ ਤੇ ਜਿਹੜੇ ਅਫਸਰ ਨੇ ਜਾਂ ਸਿਪਾਹੀ ਲੈਵਲ ਆ, ਉਹਦਾ ਮੋਰਾਲ ਹਾਈ ਹੋਣਾ ਚਾਹੀਦਾ। ਔਰ ਜਿੱਥੇ ਸਾਡੇ ਵਰਗੇ ਲੀਡਰ ਨੇ ਜਾਂ ਆਮ ਨਾਗਰਿਕ ਨੇ, ਉਹਨਾਂ ਦੀ ਵੀ ਡਿਊਟੀ ਬਣਦੀ ਹੈ।
ਰਾਣਾ ਜੀ, ਸਿੱਧੂ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ? ਸਿੱਧੂ ਸਾਹਿਬ ਦੀ ਜਿਹੜੀ
ਸਿੱਧੂ ਅੱਜ ਦੇਖੋ, ਇਹ ਸਿੱਧੂ ਸਾਹਿਬ ਬਾਰੇ ਤਾਂ ਭਗਵੰਤ ਮਾਨ ਜੀ ਕਹਿਣਗੇ ਕਿ ਉਹਨਾਂ ਨੇ ਉਹਨਾਂ ਨੂੰ ਛੱਡਣਾ ਅੱਜ ਕਿ ਨਹੀਂ ਛੱਡਣਾ। ਰਾਣਾ ਕੀ ਕਹਿ ਸਕਦਾ ਦੱਸੋ? ਮੈਨੂੰ ਨਾ ਮੈਂ ਛੱਡਣ ਵਾਲਿਆਂ ਚੋਂ, ਨਾ ਮੈਂ ਲਿਆਉਣ ਵਾਲਿਆਂ ਚੋਂ।
ਨਹੀਂ, ਜਿਸ ਤਰ੍ਹਾਂ ਕਈ ਥਾਵਾਂ ਤੇ ਗੱਲ ਕਰੀਏ, ਫਲੈਕਸਾਂ ਜਿਹੜੀਆਂ ਉਹਨਾਂ ਦੀਆਂ ਲੱਗੀਆਂ ਹੋਈਆਂ ਵਾ ਕਿ ਸਿੱਧੂ ਸਾਹਿਬ ਦੀ ਜਿਹੜੀ ਆ ਰਿਹਾਈ ਜਿਹੜੀ ਅੱਜ ਹੋ ਸਕਦੀ ਹੈ।
ਵੀ ਫਲੈਕਸਾਂ ਲੱਗੀਆਂ, ਜਿਹਨਾਂ ਲਾਈਆਂ ਉਹਨਾਂ ਨੂੰ ਪੁੱਛੋ ਨਾ। ਤੇ ਮੈਨੂੰ ਪਤਾ ਕਿ ਸਿੱਧੂ ਸਾਹਿਬ ਨੇ ਅੱਜ ਛੁੱਟਣਾ, ਨਾ ਮੈਂ ਕਹਿ ਸਕਦਾ ਨਹੀਂ ਛੁੱਟਣਾ। ਵੀ ਰਾਣੇ ਨੂੰ ਤਾਂ ਪਤਾ ਹੀ ਨਹੀਂ। ਰਾਣਾ ਤਾਂ ਉਹੀ ਗੱਲ ਕਰੇਗਾ ਨਾ ਜਿਹਦਾ ਰਾਣੇ ਨੂੰ ਗਿਆਨ ਹੋਏਗਾ।
ਰਾਣਾ ਜੀ, ਭਾਰਤ ਜੋੜੋ ਯਾਤਰਾ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ 2024 ਜਿਹੜੀ?
ਅੱਜ ਦੇਖੋ, ਅੱਜ ਆਪਾਂ ਇਹ ਰਾਹੁਲ ਜੀ ਨੇ ਜਿਹੜੀ ਭਾਰਤ ਜੋੜੋ ਯਾਤਰਾ ਕੀਤੀ ਹੈ ਨਾ, ਇਹ ਸਾਡੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਵੀ ਭਾਰਤ ਨੂੰ ਜੋੜੀਏ। ਇਹ ਤਾਂ ਬੜੀ ਅੱਛੀ ਗੱਲ ਹੈ, ਬੜਾ ਅੱਛਾ ਹੋਊਗਾ। ਉਹਨਾਂ ਨੇ ਇੱਕ ਕੰਮ ਸ਼ੁਰੂ ਕੀਤਾ, 3570 ਕਿਲੋਮੀਟਰ ਪੈਦਲ ਚੱਲ ਕੇ ਇੱਕ ਸੁਨੇਹਾ ਸਾਰੇ ਹਿੰਦੁਸਤਾਨ ਨੂੰ ਦਿੱਤਾ ਕਿ ਸਾਨੂੰ ਆਜ਼ਾਦ ਹੋਇਆ ਬੜੀ ਦੇਰ ਹੋ ਗਈ, ਲੇਕਿਨ ਅਸੀਂ ਕੁਛ ਵਿਚਾਰਧਾਰਾ 'ਚ ਫਰਕ ਆ ਰਿਹਾ। ਵਿਚਾਰਧਾਰਾ ਵੀ ਹਿੰਦੁਸਤਾਨੀਆਂ ਦੀ ਸਾਰਿਆਂ ਦੀ ਇੱਕ ਹੋਣੀ ਚਾਹੀਦੀ ਹੈ।
ਰਾਣਾ ਜੀ, ਆਮ ਆਦਮੀ ਪਾਰਟੀ mohalla clinic ਖੋਲ੍ਹ ਰਹੀ ਹੈ, ਕੀ ਕਹੋਗੇ? ਪਹਿਲੇ ਵੀ ਖੋਲ੍ਹੇ ਸੀਗੇ, ਹੁਣ ਫਿਰ ਖੋਲ੍ਹ ਰਹੀ ਹੈ।
ਉਹ ਅੱਜ ਉਹਨੂੰ ਝੰਡਾ ਲਹਿਰਾਉਣ ਦਿਓ ਮੁੱਖ ਮੰਤਰੀ ਨੂੰ, ਫਿਰ ਦਿਆਂਗੇ ਤੇ ਬਿਆਨ।
Live Tej channel ਦੇ ਲਈ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।